ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੱਗੇ ਹੋਏ ਆ ਘਰ ਦੇ ਕੰਮਕਾਰ ਕਰਨੇ ਪੈ ਰਹੇ ਆ ਜੀ। ਮੰਨੂ ਮਨਦੀਪ ਹੈਗੇ ਆ ਜੀ ਅੱਜ ਬਿਮਾਰ, ਤੇ ਸਾਰੇ ਕੰਮਕਾਰ ਕਰੇ ਆ ਜੀ ਮੈਂ ਹੀ ਘਰ ਦੇ। ਤੇ ਚਲੋ ਜੀ ਫਿਰ ਮੈਂ ਤੁਹਾਨੂੰ ਮਨਦੀਪ ਨੂੰ ਮਿਲਾਉਣੀ ਆ। ਹਾਂਜੀ, ਆਪਾਂ ਨੇ ਬੀਜਤੀ ਹੈ ਜੀ ਮੱਕੀ, ਤੇ ਮੁੰਡਾ ਲੱਗਿਆ ਹੋਇਆ ਜੀ ਆਪਣਾ ਖੇਤ ਬਣ। ਮਨਦੀਪ ਨੇ ਦੇ ਦਿਆ ਜੀ ਮੱਕੀ ਦਾ ਛਿੱਟਾ। ਇੱਧਰ ਮਨਦੀਪ ਲੱਗੇ ਹੋਏ ਆ ਸਾਫ਼ ਸਫਾਈ ਕਰਨ ਵਾਸਤੇ। ਤੇ ਇੱਧਰ ਥੋੜਾ ਜਿਹਾ ਟੋਬੇ ਕਰਕੇ ਇੱਧਰ ਨਾ ਪਿੰਡ ਦਾ ਪਾਣੀ ਆਉਂਦਾ, ਉਹਦੇ ਕਰਕੇ ਨਾ ਥੋੜਾ ਜਿਹਾ ਗਿੱਲਾ ਹੋਇਆ ਪਿਆ ਇੱਧਰ। ਤੇ ਇੱਧਰ ਥੋੜਾ ਜਿਹਾ ਮੱਕੀ ਬੀਜਣ ਤੋਂ ਰਹਿ ਗਈ ਹੈ। ਇੱਧਰ ਮਨਦੀਪ ਸਫਾਈ ਕਰਕੇ ਨਾ ਫਿਰ ਆਪਣੇ ਆਪ ਦੇਣਗੇ ਬੀਜ। ਤੇ ਚਲੋ ਅੱਜ ਇਹ ਵੀ ਕੰਮ ਨਿਬੜਿਆ, ਡੰਗਰਾਂ ਨੂੰ ਚਾਰਾ ਹੋ ਜੂਗਾ ਜੀ। ਤੇ ਇੱਧਰ ਲੱਗੇ ਹੋਏ ਆ ਆਪਣਾ ਮੁੰਡਾ। ਇੱਧਰ ਨਾ ਮਕਰਾਬੀਆਂ ਨਹੀਂ ਛੱਡਦੀਆਂ ਹੈਗੀਆਂ, ਮਕਰਾਬੀਆਂ ਕਰਕੇ ਔਖਾ ਹੋ ਜਾਂਦਾ ਏ। ਤੇ ਹੁਣ ਦਵਾਈ ਲਾਤੀ ਆਪਾਂ ਨੇ, ਆਹ ਮੱਕੀ ਪਈ ਹੈ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਲੱਗੇ ਹੋਏ ਜੀ ਘਰ ਦੇ ਕੰਮ ਕਾਰ ਕਰਨ। ਕੁਛ ਕੰਮ ਕਾਰ ਘਰ ਦੇ ਆਪਾਂ ਨੇ ਲਈ ਆ ਜੀ ਨਿਬੇੜ। ਤੇ ਮਨਦੀਪ ਨਹੀਂ ਹੈਗੇ, ਮਨਦੀਪ ਹੈਗੇ ਜੀ ਕੱਲ੍ਹ ਦੇ ਬਿਮਾਰ। ਤੇ ਮਨਦੀਪ ਗਏ ਹੋਏ ਆ ਜੀ ਕੱਖਾਂ ਨੂੰ, ਤੇ ਸਰੀਰ ਉਹਨਾਂ ਦਾ ਠੀਕ ਨਹੀਂ ਸੀ। ਕੱਲ੍ਹ ਦੀਆਂ ਵੀ ਮੱਝਾਂ ਐਵੇਂ ਹਰਿਆਈ ਤੋਂ ਬਗੈਰ ਐਵੇਂ ਖੜੀਆਂ ਸੀ, ਤੇ ਸੰਨੀ ਕੀਤੀ ਤੀ। ਤੇ ਅੱਜ ਵੀ ਆਪਣਾ ਮੱਝਾਂ ਨੂੰ ਫਿਰ ਕੱਖ ਲੈਣ ਗਏ ਆ। ਤੇ ਮੈਂ ਥੋੜ੍ਹਾ ਬਹੁਤਾ ਕੰਮ ਘਰ ਦਾ ਲਿਆ ਨਿਬੇੜ, ਤੇ ਬਾਕੀ ਥੋੜ੍ਹਾ ਬਹੁਤਾ ਰਹਿੰਦਾ, ਤੇ ਮੱਝਾਂ ਦਾ ਕੰਮ ਪਿਆ ਕਰਨ ਨੂੰ। ਮਨਦੀਪ ਕੱਖਾਂ ਨੂੰ ਗਏ ਤੇ ਮੈਂ ਕਿਹਾ ਵੀ ਚਲੋ ਆ ਕੇ ਮੈਂ ਬਾਹਰ ਆਪਣਾ ਤਾਂ ਚਲੋ ਇਹ ਧੁੱਪ ਦੇ ਵਿੱਚ ਖੜੀਆਂ ਨੇ, ਇਹਨਾਂ ਦਾ ਤਾਂ ਐਵੇਂ ਆ ਵੀ ਚਲੋ ਪਹਿਲਾਂ ਇਹਨਾਂ ਦਾ ਕੰਮ ਨਿਬੇੜ ਲਈਏ, ਘਰ ਦਾ ਕੰਮ ਕਰਦਾ ਤਾਂ ਐਵੇਂ ਵੀ ਚਲੋ ਬਾਅਦ ਦੇ ਵਿੱਚ ਵੀ ਹੋ ਜੂਗਾ ਹੈ ਨਾ। ਤੇ ਉਹ ਤਾਂ ਚਲੋ ਅੰਦਰ ਹੀ ਅੰਦਰ ਕਰਨਾ ਹੈ, ਤੇ ਇਹਨਾਂ ਨੂੰ ਧੁੱਪ ਆ ਜਾਣੀ ਹੈ, ਤੇ ਧੁੱਪ ਦੇ ਵਿੱਚ ਫਿਰ ਜ਼ਿਆਦਾ ਔਖਾ ਹੋ ਜਾਂਦਾ ਡੰਗਰਾਂ ਦਾ। ਤੇ ਮਨਦੀਪ ਦੇ ਆਉਣੇ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਨਲਾ ਕੇ ਇਹਨਾਂ ਦਾ ਇਹਨਾਂ ਨੂੰ ਅੰਦਰ ਕਰ ਦੇਵਾਂ। ਹੁਣ ਧੁੱਪ ਲੱਗ ਗਈ ਹੈ ਜੀ ਬਹੁਤ ਜ਼ਿਆਦਾ ਤੇਜ਼ ਹੋਣ, ਤੇ ਮੱਝਾਂ ਫਿਰ ਥੋੜ੍ਹਾ ਜਿਹਾ ਔਖਾ ਹੁੰਦਾ ਹੈ ਧੁੱਪ ਦੇ ਵਿੱਚ। ਤੇ ਇਹਨਾਂ ਨੂੰ ਨਲਾ ਕੇ ਜੀ ਮੈਂ ਕਰ ਦੇਵਾਂ ਜੀ ਹੁਣ ਅੰਦਰ ਸਾਫ਼ ਸਫਾਈ ਦੇਵਾਂ ਜੀ ਕਰ ਮਨਦੀਪ ਦੇ ਆਉਂਦੇ ਨੂੰ। ਤੇ ਫਿਰ ਮਨਦੀਪ ਨਾਲ ਜਾ ਕੇ ਖੇਤ ਦੇ ਵਿੱਚ ਦੇਖਦੀ ਹਾਂ ਜੀ ਕੱਖਾਂ ਦਾ, ਉਹਨੂੰ ਇਕੱਲੇ ਨੂੰ ਔਖਾ ਹੀ ਮਨਦੀਪ ਨੂੰ ਹੀ। ਤੇ ਜਾ ਕੇ ਦੇਖ ਕੇ ਆਉਂਦੀ ਹਾਂ, ਚੁਕਵਾ ਲਿਆ ਮੈਂ ਜੀ, ਨਾਲੇ ਹਰਾ ਵਗੈਰਾ ਵੀ ਉਹਦੇ ਨਾਲ ਚੁਕਵਾ ਲਿਆ ਹੈ ਨਾ ਜਾ ਕੇ। ਤੇ ਹਾਂਜੀ, ਆਪਾਂ ਨੇ ਲਿਆ ਜੀ ਆ ਦੇਖੋ ਜੀ ਕੰਮ ਕਰ ਨਿਬੇੜ, ਤੇ ਫਰਸ਼ ਵਗੈਰਾ ਦੇ ਆਪਾਂ ਨੇ ਜੀ ਧੋ, ਤੇ ਡੰਗਰ ਬੰਨ੍ਹਦੇ ਜੀ ਆਪਾਂ ਨੇ ਅੰਦਰ।
ਅਭੀ ਨਲਾਤੀ ਛੋਟੀ ਜਿਹੀ ਵੀ ਅੱਜ ਬੱਚੀ। ਹਲੋ ਜੀ, ਤੇ ਚਲੋ ਜੀ ਹੁਣ ਆਪਾਂ ਚੱਲਦੇ ਹਾਂ ਜੀ ਮਨਦੀਪ ਦੇ ਕੋਲ, ਮਿਲਾਉਣੀ ਹੈ ਜੀ ਜਾ ਕੇ। ਟਾਈਮ ਹੋ ਗਿਆ ਜੀ ਕਾਫੀ, ਟਾਈਮ ਹੋ ਗਿਆ ਜੀ ਕਾਫੀ, ਤੇ ਦੇਖਦੇ ਹਾਂ ਜੀ ਮਨਦੀਪ ਨਾਲ ਕੱਖ ਵਗੈਰਾ ਚਕਾ ਲਿਆ। ਮੈਂ ਮਿਲਾਉਣੀ ਹੈ ਜੀ ਫਿਰ ਮੈਂ ਤੁਹਾਨੂੰ ਜਾ ਕੇ। ਇੱਧਰ ਆਪਣਾ ਬਾਜ ਲੱਗਿਆ ਹੋਇਆ ਜੀ ਮਿੱਟੀ ਨਾਲ ਖੇਲਣ। ਬਾਜ ਪੁੱਤ, ਮੈਂ ਖੇਤ ਚ ਨੂੰ ਚੱਲੀ ਆ, ਮੇਰੇ ਨਾਲ ਜਾਣਾ।
ਕੌਣ?
ਮੈਂ ਉੱਥੇ ਬਰਸੀਨ ਲੈਣ ਪਾਪਾ ਗਏ ਵੀ ਆ। ਆ ਚੱਲੀਏ, ਆ ਕੇ ਖੇਡ ਲਈ ਅੱਜ ਛੇਤੀ, ਮੈਂ ਅੰਦਰ ਲੋਕ ਲਾ ਦੇਵਾਂ।
ਤੂੰ ਬਾਹਰ।
ਨਹੀਂ ਨਹੀਂ, ਪਿੰਡ ਵਾਲੇ ਖੇਤ 'ਚ। ਚੱਲ ਚੱਲੀ, ਆ ਜਾ, ਮੈਂ ਚਾਬੀ ਲਿਆ ਮੈਂ ਐਕਟਿਵਾ ਦੀ। ਠੀਕ ਆ?
ਮੰਮਾ, ਆ ਗੱਲਾਂ ਕਰ ਗਏ।
ਕਿਆ ਗੱਲਾਂ ਨੀ ਤੇਰੀਆਂ, ਮੈਂ ਪਾਪਾ ਨਾਲ ਕੱਖ ਚਕਵਾ ਕੇ ਲੈ ਕੇ ਆਉਣੇ, ਪਾਪਾ ਬਿਮਾਰ ਐ। ਚੱਲ ਚੱਲੀਏ, ਧੁੱਪ ਬਹੁਤ ਚੜ ਗਈ, ਚੱਲੀਏ। ਹਾਂਜੀ, ਮੈਂ ਚੱਲੀ ਤੀ ਜੀ ਖੇਤ ਨੂੰ ਲੈ ਕੇ ਆਪਣਾ, ਦੇਖੋ ਹੱਥ 'ਚ ਹਲੇ ਚਾਬੀ ਤੀ, ਤੇ ਐਨੇ ਨੂੰ ਮਨਦੀਪ ਆ ਵੀ ਗਏ ਕੱਖ ਲੈ ਕੇ, ਕਿਉਂਕਿ ਮੈਨੂੰ ਆਪਣਾ ਇੱਥੇ ਹੀ ਬਹੁਤ ਟਾਈਮ ਲੱਗ ਗਿਆ ਨਾ ਮੱਝਾਂ ਨੂੰ। ਤੇ ਮਨਦੀਪ ਐਨੇ ਨੂੰ ਆ ਵੀ ਗਏ ਜੀ ਕੱਖ ਲੈ ਕੇ। ਮਿਲੋ ਜੀ ਮਨਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਤੇ ਮੈਂ ਦੋ ਭਰੀਆਂ ਵੱਢ ਲਈਆਂ ਤੀਆਂ, ਮੈਂ ਫਿਰ ਤੁਰਿਆ, ਧੁੱਪ ਤਾਂ ਇੰਨੀ, ਸਾਢੇ ਗਿਆਰਾਂ ਹੋ ਗਏ ਤੇ ਹਨਾ।
ਹੂੰ, ਮੈਂ ਉਹੀ ਕਹਿੰਨੀ, ਮੈਂ ਕਿਹਾ ਵੀ ਅੱਜ ਵੀ ਮਨਦੀਪ ਵੀ ਬਿਮਾਰ ਹੈ, ਮੈਂ ਨਾਲ ਹੋ ਕੇ ਆਹ ਸਾਰਾ ਮੈਂ ਡੰਗਰਾਂ ਦਾ ਇੱਧਰ ਸਾਰਾ ਨਵੇੜ ਨਵੂੜ ਕੇ
ਮਹਾਂ ਵੀ ਹੁਣ ਹਾਂ, ਮੈਂ ਦੇਖਿਆ ਵੀ ਫਰਸ਼ ਧੋਤਾ ਪਿਆ, ਡੰਗਰ ਅੰਦਰ ਬੰਨਤੇ ਰਹੇ, ਕੱਖ ਤੂੜੀ ਪਾਤੀ, ਨਲਾ ਵੀ ਦਿੱਤੇ।
ਨਲਾ ਤੇ। ਹਾਂ, ਨਲਾ ਤੇ, ਸਾਰੇ ਡੰਗਰ ਨਲਾ ਤੇ ਫਿਰ।
ਗੁੱਡ ਯਾਰ। ਮੇਰਾ ਤਾਂ ਫਿਰ ਹਰਾ ਟੋਕਾ ਕਰਕੇ ਰਲਾਉਣਾ ਹੀ ਆ, ਬਾਕੀ ਤਾਂ ਨਿਬੜਿਆ ਬਈ ਸਾਰਾ।
ਹਾਂ, ਬਾਕੀ ਨਿਬੜ ਗਿਆ ਮੇਰਾ, ਹੁਣ ਥੋੜਾ ਜਿਹਾ ਰਹਿੰਦਾ ਕੰਮ,
ਗੁੱਡ ਯਾਰ ਬਾਈ, ਗੁੱਡ। ਕੋਈ ਨਾ, ਚੰਗਾ ਕਰਮ ਕਰਿਆ ਪਿਆ ਮੈਂ ਜਿਹੜਾ ਤੇਰੇ ਵਰਗੀ ਘਰ ਵਾਲੀ ਮਿਲੀ ਮੈਨੂੰ।
ਥੋੜੇ ਜਿਹਾ ਹੁਣ ਮੇਰਾ ਰਹਿੰਦਾ ਅੰਦਰ ਕੰਮ ਕਰਨੇ ਨੂੰ। ਮੈਂ ਹੁਣ ਥੋੜਾ ਜਿਹਾ ਆਪਣਾ ਕਰ ਨਿਬੇੜ ਲਵਾਂ ਕੰਮ, ਫਿਰ ਮੈਂ ਜਾ ਕੇ ਆਉਣਾ ਜੀ ਰੋਪੜ।
ਹੂੰ
ਮੈਨੂੰ ਹੈਗੇ ਜੀ ਰੋਪੜ ਦਾ ਕੰਮ ਥੋੜਾ ਜਿਹਾ ਬਾਜ਼ਾਰ ਦੇ ਵਿੱਚ।
ਮੇਰਾ ਤਾਂ ਸਕੰਜਵੀ ਪੀਣ ਨੂੰ ਜਾਂ ਨਿੰਬੂ ਪਾਣੀ ਪੀਣ ਨੂੰ ਜੀ ਕਰਦਾ ਬਾਈ, ਸਵਾਦ ਲੱਗਦੀ ਨਾ।
ਤੇ ਹਾਂ, ਕੰਮ ਕਰਕੇ ਕਰਦਾ ਹੈ ਨਾ। ਹੂੰ, ਸਹੀ ਗੱਲ ਹੈ।
ਮੈਂ ਤਾਂ ਸੋਚਿਆ ਤਾਂ ਵੀ ਮੋਟਰਸਾਈਕਲ ਦੁਕਾਨਾਂ ਵੱਲ ਨੂੰ ਘੁਮਾ ਕੇ ਵੀ ਕੋਲਡ ਡਰਿੰਕ ਵਗੈਰਾ ਫੜ ਲਿਆ ਮੈਂ।
ਮੈਂ ਤਾਂ ਚੱਲੀ ਦੀ ਆ, ਮੈਂ ਚਾਬੀ ਲੈ ਲਈ ਤੀ।
ਫੇਰ ਮੈਂ ਸੋਚਿਆ ਮੈਂ ਛੱਡ, ਕੋਲਡ ਡਰਿੰਕ ਨਾਲ ਤੇ ਤਾਂ ਨਿੰਬੂ ਪਾਣੀ ਵਧੀਆ, ਸਕੰਜਵੀ।
ਹੂੰ, ਤੇ ਆਹ ਆ ਜਿਹੜਾ ਹੈ ਛੋਟਾ ਜਿਹਾ ਇਹ ਜੀਵ ਜਿਹਾ, ਇਹ ਇਹ ਜਦ ਆਪਾਂ ਕਿੱਥੇ ਵਿੱਚੇ ਰੁਲ ਗਿਆ।
ਹਾਂ, ਫੇਲ ਪਾਸ, ਫੇਲ ਪਾਸ। ਅੱਛਾ
ਹਾਂ, ਆਪਾਂ ਇਹਨੂੰ ਐਵੇਂ ਕਹਿੰਦੇ ਹੁੰਦੇ ਤੇ ਨਾ, ਇਹ ਆਂਦਾ ਇਹ ਕਣਕ।
ਹਾਂ, ਵੀ ਜੇ ਉੜ ਗਿਆ ਤਾਂ ਫਿਰ, ਜੇ ਉੜ ਗਿਆ ਤਾਂ ਪਾਸ ਹੈ, ਨਹੀਂ ਫੇਲ ਹੈ।
ਆਹੋ, ਆਪਾਂ ਛੋਟੇ ਛੋਟੇ ਕਰਦੇ ਕਣਕਾਂ ਦੇ ਟਾਈਮ ਦੇ ਵਿੱਚ ਕਰਦੇ ਹੁੰਦੇ ਤੇ ਫੇਲ ਪਾਸ ਫੇਲ ਪਾਸ ਐਵੇਂ ਕਰਦੇ ਹੁੰਦੇ ਤੇ ਜੇ ਤਾਂ ਉੜ ਗਿਆ।
ਹਾਂ, ਕਣਕ ਦੀ ਬੱਲ ਹੈ ਜਿਹੜੀ।
ਆ ਦੇਖੋ ਜੀ, ਫੇਲ ਕਪਾਸ ਫੇਲ ਕਪਾਸ ਐਵੇਂ ਕਰਦੇ ਹੁੰਦੇ ਤੇ ਨਾ।
ਹਾਂ,
ਹਾਏ, ਇਹ ਤਾਂ ਉੱਡਦਾ ਹੀ ਨਹੀਂ ਹੈ, ਇਹ ਤਾਂ ਐਵੇਂ ਘੁੰਮਣ ਲੱਗਿਆ।
ਬਸ ਫਿਰ ਫਿਰ ਲਾ ਲਾ ਅੰਦਾਜ਼ਾ ਆਪੇ।
ਮੈਂ ਫੇਲ ਹੈ।
ਫੈਲ ਆ ਵੀ ਪੱਕਾ ਫੈਲ।
ਤੇ ਚਲੋ ਜੀ, ਮਨਦੀਪ ਹੁਣ ਲੱਗਿਆ ਟੋਕਾ ਟੋਕਾ ਕਰਨ, ਮੈਂ ਵੀ ਦੇਖਾਂ ਜੀ ਕੰਮ ਕਰ। ਆਪਾਂ ਨੇ ਜਾਣਾ ਜੀ ਫਿਰ ਰੋਪੜ ਨੂੰ। ਰੋਪੜ ਨੂੰ ਤਾਂ ਜੀ ਆਪਾਂ ਨੇ ਤਾਂ ਜਾਣਾ ਏ ਕਰ ਜੀ ਗਰਮੀ ਗਈ ਆ, ਆਪਾਂ ਨੇ ਲੈ ਕੇ ਆਉਣੇ ਆ ਜੀ ਗਰਮੀਆਂ ਵਾਲੇ ਸੂਟ, ਤੇ ਤਾਂ ਕਰਕੇ ਆਪਾਂ ਰੋਪੜ ਨੂੰ ਜਾਣਾ ਹੈ ਜੀ,
ਹਾਂ, ਇੱਕ ਤਾਂ ਪੈਸੇ ਵੀ ਲਿਆਉਣੇ। ਹਾਂ, ਜਾਇਆ, ਮੈਂ ਤਾਂ ਰੋਕਦਾ ਹੀ ਨਹੀਂ ਹੈਗਾ, ਲੈ ਲੈ ਜਿਹੜੀ ਚੀਜ਼ ਚਾਹੀਦੀ ਹੈ ਤਾਂ।
ਕਿਉਂਕਿ ਜੀ ਹੁਣ ਗਰਮੀ ਆ ਗਈ ਆ, ਹੁਣ ਆਪਾਂ ਗਰਮੀਆਂ ਦੇ ਪਤਲੇ ਪਤਲੇ ਆਈਏ ਜੀ ਸੋਹਣੇ ਸੋਹਣੇ ਸੂਟ।
ਉਹ ਬਾਈ ਜਿਹੜੀ ਚੀਜ਼ ਜ਼ਰੂਰੀ ਹੈ ਉਹ ਤਾਂ ਲੈਣੀ ਹੀ ਲੈਣੀ ਆ, ਠੀਕ ਹੈ ਨਾ?
ਹਾਂ ਯਾਰ, ਆਪਾਂ ਨੇ ਲੈ ਕੇ ਆਉਣੇ ਆ। ਆਪਾਂ ਸਾਰਾ ਦਿਨ ਹਨਾ,
ਇਹ 'ਚ ਤਾਂ ਕੋਈ ਉਹ ਨਹੀਂ ਹੈਗਾ, ਜੋ ਜ਼ਰੂਰੀ ਹੈ ਉਹ ਤਾਂ ਲੈਣਾ ਹੀ ਆ।
ਸਾਰਾ ਦਿਨ ਆਪਾਂ ਘਰ ਦੇ ਕੰਮ ਕਾਰ ਕਰਦੇ ਆ, ਥੋੜੀ ਬਹੁਤੀ ਚੀਜ਼ ਆਪਣੇ ਵਾਸਤੇ ਵੀ ਲੈਣੀ ਚਾਹੀਦੀ ਹੈ,
ਇਹ ਤਾਂ ਹੈਗਾ।
ਤੇ
ਮੰਮੀ ਵਾਸਤੇ ਵੀ ਦੇਖ ਲਈ ਕੁਛ
ਮੰਮੀ ਵਾਸਤੇ ਵੀ ਲਿਆਣੇ।
ਲੋਅਰ ਵਗੈਰਾ ਨਾ, ਲੋਅਰ ਕਹਿ ਹੋ ਗਿਆ, ਉਹ ਪਜਾਮਾ ਜਿਹਾ ਕਿਆ ਹੁੰਦਾ ਘਰਾਂ ਪਾਉਣ ਨੂੰ, ਪਲਾਜੋ ਲਿਆਈ ਮੰਮੀ ਵਾਸਤੇ ਪਲਾਜੋ।
ਨਹੀਂ, ਮੰਮੀ ਨੀ ਪਲਾਜੋ ਭਲਾ।
ਮੰਮੀ ਨਿਊਜ਼ੀਲੈਂਡ ਤੇ ਆਉਂਦੀ, ਉਹ ਪਲਾਜੋ ਪਾ ਕੇ ਘੁੰਮੇ ਫਿਰ, ਜਿਹੜਾ ਲੋਕ ਕਹਿਣ ਵੀ ਬੀਬੀ ਤਾਂ ਬਦਲ ਹੀ ਗਈ ਉੱਥੇ ਜਾ ਕੇ, ਵੀ ਮਾਤਾ ਚੇਂਜ ਹੋ ਗਈ ਨਿਊਜ਼ੀਲੈਂਡ ਤੇ ਆ ਕੇ।
ਸਹੀ ਗੱਲ ਹੈ ਨਾ। ਹਾਂ, ਪਲਾਜੋ ਲੱਗ ਗਈ ਹੈ ਨਾ ਪਾਉਣ ਆ ਕੇ ਹਨਾ।
ਹਾਂ, ਪਲਾਜੋ ਲਿਆਈ ਮੰਮੀ ਵਾਸਤੇ।
ਠੀਕ ਹੈ, ਤੇ ਚਲੋ ਜੀ ਫਿਰ ਜੇ ਆਪਾਂ ਗਏ ਜੀ ਰੋਪੜ, ਹਲੇ ਮੇਰਾ ਪੱਕਾ ਪਤਾ ਨਹੀਂ ਜੀ, ਕਿਉਂਕਿ ਮੇਰੇ ਮੂਡ ਤੇ ਡਿਪੈਂਡ ਹੈ, ਕਿਉਂਕਿ ਹਲੇ ਆਪਾਂ ਕੰਮ ਕਾਰ ਕਰਕੇ ਥੱਕ ਜਾਂਦੇ ਨਾ, ਫਿਰ ਐ ਹੁੰਦਾ ਵੀ ਚਲੋ ਦੋ ਘੜੀ ਬੰਦਾ ਆਰਾਮ ਕਰ ਲਵੇ।
ਹੂੰ ਮੈਂ ਲੈ ਜਾਂਦਾ ਐਕਟਿਵਾ, ਮੋਟਰਸਾਈਕਲ, ਗੱਡੀ ਕਾਹਦੇ ਪਰ ਜਾਣਾ ਦੱਸ?
ਤੇ ਜੇ ਆਪਾਂ ਗਏ ਰੋਪੜ ਨੂੰ ਫਿਰ।
ਹਾਏ
ਮਨਦੀਪ ਪਏ ਆ ਜੀ ਬਿਮਾਰ, ਤੇ ਘਰ ਦੇ ਕੰਮ ਕਰਨ ਨੂੰ ਵੀ ਪਏ ਆ, ਮਨਦੀਪ ਵੀ ਇੱਧਰ ਬਿਮਾਰ ਪਏ ਆ, ਫਰਕ ਨਹੀਂ ਲੱਗਦਾ।
ਯਾਰ, ਜਾਨ ਜੀ ਨਹੀਂ ਹੈਗੀ ਸਰੀਰ 'ਚ ਜਮਾਂ ਹੀ।
ਹੂੰ
ਕੱਖ ਬਹੁਤ ਔਖੇ ਵੱਢੇ ਮੈਂ।
ਕੱਖ ਉਹ ਵੀ ਨਹੀਂ ਹੈਗੀ, ਅੰਜਲੀ ਵੀ ਨਹੀਂ ਹੈਗੀ, ਉਹ ਦਿਹਾੜੀ ਤੇ ਜਾਂਦੀ ਆ। ਉਹਨੂੰ ਮੈਂ ਫੋਨ ਕਰ ਲਿਆ, ਉਹ ਕਹਿੰਦੀ ਦੀਦੀ ਮੈਂ ਸ਼ਾਮ ਨੂੰ ਲੇਟ ਆਉਂਦੀ ਆ, ਕਹਿੰਦੀ ਮੈਂ ਵੀ ਕੀ ਕਰਾਂ, ਆ ਕੇ ਮੈਂ ਵੀ ਰੋਟੀ ਪਾਣੀ ਬਣਾਉਣਾ ਹੁੰਦਾ, ਕੋਈ ਹੋਰ ਮਿਲਦਾ ਨਹੀਂ ਹੈਗਾ ਕੱਖਾਂ ਵਾਸਤੇ।
ਉਹ ਤਾਂ ਹੈਗਾ ਹੀ ਆ, ਉਹਨੇ ਵਿਚਾਰੀ ਨੇ ਕਰਨਾ ਹੁੰਦਾ।
ਮੈਂ ਵੀ ਨਹੀਂ ਮੈਂ ਵੀ ਨਹੀਂ ਵੱਢ ਸਕਦੀ, ਕਿਉਂਕਿ ਮੇਰਾ ਵੀ ਫਿਰ ਘਰ ਦਾ ਕੰਮ ਹੁੰਦਾ ਏ।
ਨਾ ਨਾ, ਆਏ ਤਾਂ ਚੱਲ ਸੰਨੀ ਹੋ ਜੂਗੀ ਤੂੜੀ 'ਤੇ ਪਾਣੀ ਛਿੜਕ ਕੇ ਨਾ, ਫੀਡਰ ਲਾ ਕੇ ਮਲ ਕੇ ਉੱਪਰ ਜਾਣੀ ਕਿ।
ਹੂੰ ਦੁਪਹਿਰੇ ਵੀ ਮੈਂ ਥੋੜਾ ਬਹੁਤਾ ਕੰਮ ਬਾਹਰ ਕਰਿਆ ਆਪਣਾ।
ਲੈ ਸਾਰਾ ਕੁਛ ਤੈਨ ਵੇਲੇ ਆਵੇ ਤਾਂ ਬਾਹਰ ਇਕੱਲਾ ਉਹੀ ਰਹਿ ਗਿਆ ਤਾਂ ਹਰੇ ਤਾਂ ਧੋਖਾ ਕਰਕੇ ਪਾਉਣਾ ਹੀ ਤੇ।
ਹਾਂ, ਟੋਕਾ ਹੀ ਪਾਉਣ ਨੂੰ ਘਰ ਦੇ ਕੰਮ ਕਾਰ ਵੀ ਕਰੇ, ਘਰ ਦੇ ਕੰਮ ਕਰਕੇ ਫਿਰ ਮੈਂ ਥੋੜਾ ਜਿਹਾ ਘਰੇ ਕੰਮ ਛੱਡ ਤਿਆ। ਮੈਂ ਕਿਹਾ ਵੀ ਚੱਲ ਮੈਂ ਇੱਧਰ ਬਾਹਰ ਦਾ ਨਿਬੇੜ ਕੇ ਵੀ ਮੈਂ ਜਾ ਕੇ ਕੱਖ ਚਕਵਾ ਲਿਆਉਂਦੀ ਹਾਂ। ਮੈਨੂੰ ਐਂ ਤਾਂ ਮੈਂ ਕਿਹਾ ਕੱਖ ਚਕਵਾ ਲਿਆਉਂਦੀ ਹਾਂ ਮੈਂ ਜਾ ਕੇ।
ਮੈਂ ਬਹੁਤ ਔਖੀ ਭਰੀ ਚੱਕੀ ਜਿਹੜੀ ਲਾਸਟ ਵਾਲੀ ਤੀ।
ਜਿੰਨੇ ਨੂੰ ਮੈਂ ਮੈਂ ਉਰੇ ਤੇ ਨਿਬੇੜ ਕੇ ਲੱਗੀ ਜਾਣਾ, ਐਨੇ ਨੂੰ ਉਹ ਹੋ ਗਏ, ਆ ਗਏ। ਮੈਂ ਫਿਰ ਉਹ ਹੋ ਗਈ, ਰੁਕ ਗਈ।
ਹਾਏ।
ਮੈਂ ਕਿਹਾ ਵੀ ਹੁਣ ਕਿਆ ਕਰਾਂ ਜਦ ਹੁਣ ਆ ਤਾਂ ਗਏ ਹੋ ਹਨਾ।
ਜਦ ਬੰਦਾ ਢਿੱਲਾ ਹੋ ਲੈਂਦਾ ਨਾ, ਸਰੀਰ 'ਚ ਸਾਹ ਸੱਤ ਜਿਹਾ ਹੀ ਮੁੱਕ ਲੈਂਦਾ, ਜਾਨ ਜੀ ਨਿਕਲ ਲੈਂਦੀ ਸਰੀਰ 'ਚੋਂ।
ਹਾਂ ਸਰ, ਹਾਂ ਇਹ ਤਾਂ ਹੈ, ਇਹ ਤਾਂ ਹੈਗਾ।
ਤਾਂ ਪਿੱਠ ਬਹੁਤ ਦਰਦ ਕਰੀ ਮੇਰੀ, ਜਿੱਦਾਂ ਕੱਖ ਵੱਢਣ ਦੇ ਵਿੱਚ, ਟੋਕਾ ਕਰਨ ਦੇ ਵਿੱਚ ਪਿੱਠ ਬਹੁਤ ਦੁਖੀ ਆ।
ਹੂੰ ਹੁਣ ਦੇਖਦੇ ਹਾਂ, ਇਹ ਤਾਂ ਫਿਰ ਰੋਪੜ ਤੇ ਦਵਾਈ ਲਿਆਨੇ ਹਨਾ ਜਾ ਕੇ, ਜੇ ਗਲੂਕੋਸ ਵਗੈਰਾ ਲੱਗਦਾ ਹੋਇਆ ਲਵਾ ਲੈਣਾ, ਕਿਉਂਕਿ ਉਹਦੇ ਨਾਲ ਨਾ ਜਾਨ ਜੀ ਪੈ ਜਾਂਦੀ ਹੈ।
ਦੇਖ ਹਾਂ, ਗਲੂਕੋਜ਼ ਉਹਨਾਂ ਨੇ ਆਪਣਾ ਡਾਕਟਰ ਚਰਨਜੀਤ ਕੌਰ ਗਿੱਲ ਜਿਹੜੇ ਕਰਦੇ ਹੁੰਦੇ ਕਮੈਂਟ, ਉਹਨਾਂ ਨੇ ਕਈ ਚੀਜ਼ਾਂ ਲਿਖੀਆਂ ਤੇ ਰਾਤ ਵੀ ਕੋਕੋਨਟ ਵਾਟਰ ਪੀਓ ਤੇ ਗਰਮੀ ਤੋਂ ਬਚਾਉਣ ਵਾਸਤੇ ਸਕੰਜਵੀ ਵਗੈਰਾ ਦੱਸਿਆ ਤਾਂ ਉਹਨਾਂ ਨੇ ਰਾਤ।
ਹੂੰ ਹੂੰ ਗਰਮੀ ਤੇ ਹਾਂ, ਇਹ ਨੀ ਪਤਾ ਕਿ ਗਰਮੀ ਗਰਮੀ ਇੱਕਦਮ ਹੋ ਵੀ ਗਈ, ਜਦ ਆਪਾਂ ਕੰਮ ਕਰਦੇ ਫਿਰ ਤਾਂ ਬਹੁਤ ਗਰਮੀ ਲੱਗਦੀ ਆ।
ਹਾਂ, ਸਵੇਰੇ ਸ਼ਾਮ ਠੰਡ ਹੈ, ਦਿਨ 'ਚ ਬਹੁਤ ਗਰਮੀ ਹੈ,
ਹਾਂ ਹੂੰ ਇਹ ਤਾਂ ਹੈ,
ਬਹੁਤ ਬੁਰਾ ਹਾਲ ਹੈ। ਉਹ ਤਾਂ ਕੱਲ੍ਹ ਦਾ ਪਿਆ ਹੀ ਹੈ ਯਾਰ, ਪਿਆ ਵੀ ਨਹੀਂ ਹੁੰਦਾ।
ਪਿਆ ਤਾਂ ਹੁੰਦਾ ਨਹੀਂ, ਬੰਦਾ ਕੰਮ ਕਰਦਾ ਹੀ ਚੰਗਾ ਏ, ਤੰਦਰੁਸਤ।
ਉਹੀ ਗੱਲ ਹੈ,
ਪੈਣਾ ਬਹੁਤ ਔਖਾ ਬੈੱਡ ਤੇ ਚੜ੍ਹ ਕੇ।
ਪੈਣਾ ਬਹੁਤ ਔਖਾ, ਕੰਮ ਕਰਨਾ ਚੰਗਾ ਆਪਣਾ,
ਹੂੰ ਇਹਦੇ ਨਾਲ ਤਾਂ ਕੰਮ ਠੀਕ ਹੈ। ਕਿਆ ਕਰੀਏ ਹੁਣ, ਕੰਮ ਵੀ ਕਰਨੇ ਜ਼ਰੂਰੀ ਆ ਹਨਾ, ਕੰਮ ਬਿਨੇ ਵੀ ਨਹੀਂ ਸਰਦਾ ਹੈਗਾ।
ਬਹੁਤ ਔਖਾ ਯਾਰ।
ਜੇ ਤਾਂ ਕੋਈ ਚਲੋ ਹੋਰ ਹੋਵੇ ਫਿਰ ਤਾਂ ਬੰਦਾ ਪੈ ਵੀ ਜਾਵੇ ਟਿੱਕੇ, ਹੁਣ ਡੰਗਰਾਂ ਨਾਲ ਤਾਂ ਜਮੇ ਨਹੀਂ ਸਰਦਾ, ਡੰਗਰਾਂ ਨੂੰ ਤਾਂ ਆਪਾਂ ਜਮੇ ਨਹੀਂ ਜੀ ਛੱਡ ਸਕਦੇ ਹਨਾ, ਡੰਗਰਾਂ ਨਾਲ ਤਾਂ ਆਪਣਾ।
ਡੰਗਰਾਂ ਦਾ ਇੱਕ ਬੰਦਾ ਤਾਂ ਗੋਹਾ ਕੂੜਾ ਨਾਲ ਦੀ ਨਾਲ ਪਿੱਛੇ ਹੋ ਜਾਵੇ, ਇੱਕ ਬੰਦਾ ਤਾਂ ਗੌਰ ਰੱਖੇ ਨਾ ਪੂਰੀ, ਫੇਰ ਹੈ।
ਹਾਂ ਉਹ ਤਾਂ ਹੈ ਹੀ ਆ। ਹੁਣ ਹੋ ਗਿਆ ਜੀ ਆਪਣਾ ਧਾਰਾਂ ਦਾ ਟਾਈਮ, ਹੁਣ
ਆ ਉਹ ਲੱਗੇ ਵੇ ਹਾਕਾਂ ਮਾਰਨ ਗਏ।
ਹੁਣ ਹੋਇਆ ਹੋਇਆ ਆਪਣਾ ਧਾਰਾਂ ਦਾ ਟਾਈਮ। ਤੇ ਮੈਂ ਵੀ ਮਨਦੀਪ ਨੂੰ ਬਸ ਇੱਥੇ ਚਾਹ ਫੜਾਉਣ ਆਈ ਤੀ। ਚਾਹ ਤਾਂ ਮਨਦੀਪ ਕਹਿੰਦੇ ਮੈਨੂੰ ਚੰਗੀ ਨਹੀਂ ਲੱਗਦੀ ਬਿਲਕੁਲ ਵੀ, ਵੀ ਮੈਨੂੰ ਮੇਰਾ ਤਾਂ ਦਿਲ ਕਰਦਾ, ਮੈਂ ਤਾਂ ਸਕੰਜਮੀ ਵਗੈਰਾ ਜਾਂ ਲਿਮਕਾ ਵਗੈਰਾ ਪੀਣ ਨੂੰ ਦਿਲ ਕਰਦਾ।
ਹੂੰ
ਸਕੰਜਮੀ ਤਾਂ ਮੈਂ ਦੁਪਹਿਰੇ ਵੀ ਦਿੱਤੀ ਤੀ ਬਣਾ ਕੇ ਮਨਦੀਪ ਨੇ, ਤੇ ਲਿਮਕਾ ਵਗੈਰਾ ਤਾਂ ਚੱਲ ਆਪਾਂ ਮੰਗਾ ਕੇ ਦੇ ਦਿੰਦੇ ਹਾਂ, ਹਲੇ ਕਿਹੜਾ ਇੰਨਾ ਹੋਇਆ ਤਾਂ ਅਸੀਂ ਠੰਡਾ ਆਪਾਂ ਕਿਹੜਾ ਹਲੇ ਲੈ ਕੇ ਆਉਂਦੇ ਹਾਂ।
ਹੂੰ ਹੂੰ
ਚਲੋ
ਹਾਂਜੀ,
ਚਲੋ ਜੀ ਫਿਰ ਆਪਾਂ, ਮੈਂ ਤਾਂ ਜੀ ਚੱਲਾਂ, ਮੈਂ ਤਾਂ ਹੁੰਨੀ ਆ ਜੀ ਫਿਰ ਲੇਟ।
ਮੈਂ ਆਵਾਂ ਫਿਰ ਤੇਰੇ ਨਾਲ ਕਰਾਵਾਂ?
ਨਾ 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 ਮੈਂ ਕਰਵਾ ਲੈਣਾ, ਕਰ ਲੈਣਾ ਆਪੇ। ਤੇ ਚਲੋ ਜੀ ਫਿਰ ਮੈਂ ਤਾਂ ਚੱਲਾਂ ਜੀ, ਜਾ ਕੇ ਮੈਂ ਕਰਾਂ ਜੀ ਆਪਣਾ ਕੰਮ ਕਰ, ਇੰਨੇ ਨੂੰ ਮਿੰਟਾਂ ਸਕਿੰਟਾਂ 'ਚ ਛਿਪ ਜਾਣਾ ਜੀ ਦਿਨ, ਫਿਰ ਘਰ ਦੇ ਵੀ ਕੰਮ ਕਾਰ ਹੋ ਜਾਣੇ ਆ ਜੀ।
ਚੱਲ ਦੇਖ ਲੈ, ਹੌਲੀ ਹੌਲੀ ਕਰ ਲੈ ਜਿੰਨਾ ਬਣਦਾ।
ਤੇ ਫਿਰ ਮਨਦੀਪ ਨੂੰ ਕੰਮ ਕਾਰ ਨਿਬੇੜ ਕੇ ਫਿਰ ਮਨਦੀਪ ਨੂੰ ਲੈ ਕੇ ਜਾਂਦੀ ਹਾਂ ਜੀ ਹੋਸਪਿਟਲ ਦੇ ਵਿੱਚ ਰੋਪੜ, ਦੇਖਦੇ ਹਾਂ ਕਿਤੇ ਟੀਕਾ ਵਗੈਰਾ ਜੋ ਵੀ ਗਲੂਕੋਸ ਵਗੈਰਾ ਜੋ ਵੀ ਲੱਗਿਆ ਹਨਾ, ਥੋੜ੍ਹਾ ਬਹੁਤਾ ਫਰਕ ਪੈ ਜਾਵੇ।
ਉਹੀ ਗੱਲ ਹੈ, ਉਹ ਤਾਂ ਹੈਗਾ। ਆਹ ਤਾਂ ਐਕਟਿਵਾ ਸ਼ੁਕਰ ਕਰ ਤੈਨੂੰ ਆਉਂਦੀ, ਮੈਂ ਤਾਂ ਹੀ ਤੈਨੂੰ ਕਹਿੰਦਾ ਵੀ ਗੱਡੀ ਸਿੱਖ ਲੈ।
ਤੇ ਚਲੋ ਜੀ ਫਿਰ ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਨਿਬੇੜਾਂ ਜੀ ਆਪਣੇ ਕੰਮ ਕਾਰ। ਤੁਸੀਂ ਦਿੰਦੇ ਸਾਡੀ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਤੇ ਤਹਿ ਦਿਲੋਂ ਧੰਨਵਾਦ ਤੁਹਾਡਾ। ਤੇ ਠੀਕ ਹੈ ਜੀ, ਧੰਨਵਾਦ ਜੀ।